ਦਾ ਸਵਾਗਤ ਹੈ। ਤੁਸੀਂ ਜੁੜੇ ਹੋਏ ਹੋ ਜਗਤਾਰ ਦਸਾਂਝ ਦੇ ਨਾਲ ਖਬਰਨਾਮਾ ਦੇ ਫੇਸਬੁੱਕ ਅਤੇ YouTube channel ਤੇ। ਅਕਸਰ ਹੀ ਚੋਰੀ, ਲੁੱਟ ਅਤੇ ਕਈ ਅਪਰਾਧਿਕ ਘਟਨਾਵਾਂ ਅਖਬਾਰਾਂ ਦੀਆਂ ਚਰਚਾ ਬਣਦੀਆਂ ਹਨ, ਕਿਉਂਕਿ ਕਈ ਵਾਰ ਚੋਰਾਂ ਵੱਲੋਂ ਵੱਖਰੇ ਤਰੀਕੇ ਨਾਲ ਲੁੱਟ ਕੀਤੀ ਜਾਂਦੀ ਹੈ, ਚੋਰੀ ਕੀਤੀ ਜਾਂਦੀ ਹੈ, ਜੋ ਚਰਚਾ ਦਾ ਵਿਸ਼ਾ ਬਣ ਜਾਂਦੀ ਹੈ। ਅਜਿਹੀ ਇੱਕ ਘਟਨਾ ਨੇ ਸਭ ਨੂੰ ਹੈਰਾਨ ਕਰ ਦਿੱਤਾ ਜੋ ਫਰੀਦਕੋਟ ਦੇ ਗੁਰੂ ਨਾਨਕ ਕਲੋਨੀ ਦੇ ਵਿੱਚ ਹੋਈ ਹੈ। ਗੁਰੂ ਨਾਨਕ ਕਲੋਨੀ ਦੇ ਵਿੱਚ ਰਹਿ ਰਹੇ ਪਰਿਵਾਰ ਦੇ ਘਰ ਪਿਛਲੇ ਸਮੇਂ ਦੇ ਵਿੱਚ ਇੱਕ ਬਜ਼ੁਰਗ ਮਹਿਲਾ ਦੀ ਮੌਤ ਹੋਈ ਸੀ, ਤਾਂ ਉਸ ਦਾ ਅਫਸੋਸ ਕਰਨ ਆਏ ਇੱਕ ਵਿਅਕਤੀ ਵੱਲੋਂ ਘਰ ਦੇ ਵਿੱਚ ਲੁੱਟ ਕੀਤੀ ਗਈ। ਮਿਲੀ ਜਾਣਕਾਰੀ ਮੁਤਾਬਕ ਫਰੀਦਕੋਟ ਦੇ ਗੁਰੂ ਨਾਨਕ ਕਲੋਨੀ ਦੇ ਵਿੱਚ ਰਹਿ ਰਹੇ ਪਰਿਵਾਰ ਦੇ ਘਰ ਪਿਛਲੇ ਸਮੇਂ ਇੱਕ ਔਰਤ ਦੀ ਮੌਤ ਹੋਈ ਸੀ, ਜਿਸ ਤੋਂ ਬਾਅਦ ਉਸ ਦਾ ਅਫਸੋਸ ਕਰਨ ਲਈ ਇੱਕ ਵਿਅਕਤੀ ਘਰ ਵਿੱਚ ਆਉਂਦਾ ਹੈ ਅਤੇ ਉਸ ਵੱਲੋਂ ਘਰ ਵਿੱਚ ਰਹਿ ਰਹੇ ਲੋਕਾਂ ਨੂੰ ਕੋਈ ਕੋਈ ਨਸ਼ੀਲੀ ਚੀਜ਼ ਦੇ ਕੇ ਬੇਹੋਸ਼ ਕਰ ਦਿੱਤਾ ਜਾਂਦਾ ਹੈ ਤੇ ਘਰ ਦੇ ਵਿੱਚ ਪਿਆ ਹੋਇਆ ਸਾਰਾ ਹੀ ਸਮਾਨ ਲੁੱਟ ਲਿਆ ਜਾਂਦਾ ਹੈ। ਅਤੇ ਅਗਲੇ ਦਿਨ ਸਵੇਰ ਜਦੋਂ ਘਰ ਦੇ ਵਿੱਚ ਉਹਨਾਂ ਦੇ ਕੰਮ ਕਰਨ ਵਾਲੀ ਆਉਂਦੀ ਹੈ ਤਾਂ ਉਸ ਨੂੰ ਪਤਾ ਲੱਗਦਾ ਹੈ ਤੇ ਉਸ ਵੱਲੋਂ ਆਂਢ ਗੁਆਂਢ ਨੂੰ ਦੱਸਿਆ। ਉਸ ਤੋਂ ਬਾਅਦ ਪਰਿਵਾਰ ਵੱਲੋਂ ਪੁਲਿਸ ਨੂੰ ਵੀ ਸੂਚਿਤ ਕੀਤਾ ਜਾਂਦਾ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਬਰੀਕੀ ਨਾਲ ਜਾਂਚ ਕਰਨ ਦੀ ਗੱਲ ਕਹੀ ਜਾ ਰਹੀ ਹੈ। ਤੁਸੀਂ ਵੀ ਸੁਣੋ ਇਸ ਮੌਕੇ ਪੀੜਤ ਪਰਿਵਾਰ ਨੇ ਕੀ ਸਾਰੀ ਗੱਲਬਾਤ ਦੱਸੀ, ਕਿਵੇਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਅਤੇ ਕਿਵੇਂ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋਈ ਹੈ ਤੇ ਦੂਜੇ ਪਾਸੇ ਕੀ ਕਹਿ ਰਹੇ ਨੇ ਇਸ ਸੰਬੰਧ ਦੇ ਵਿੱਚ ਡੀਐਸਪੀ ਸ਼ਮਸ਼ੇਰ ਸਿੰਘ।
ਮੇਰਾ ਨਾਮ ਸੁਰਜੀਤ ਸਿੰਘ। ਅ, ਬੰਦਾ ਆਇਆ ਬਾਹਰੋਂ, ਉਹ ਕਹਿੰਦਾ ਮੈਂ ਅਫਸੋਸ ਕਰਨ ਆਇਆ ਤੇ ਆਂਟੀ ਦਾ, ਤੇ ਮੈਂ ਮ- ਤੁਹਾਡੇ ਕੋਲ ਆਇਆ। ਤੇ ਮੈਂ ਪੁੱਛਿਆ, ਮੈਂ ਤਾਂ ਮੈਂ ਤਾਂ ਜਾਣਦਾ ਨਹੀਂ ਤੁਹਾਨੂੰ। ਉਹ ਕਹਿੰਦਾ, ਮੈਂ ਕਿਹਾ ਤੁਹਾਡਾ ਨਾਂ ਕੀ? ਕਹਿੰਦਾ ਮੇਰਾ ਨਾਂ ਰਜੇਸ਼। ਮੈਂ ਕਿੱਥੋਂ ਆਇਆ? ਕਹਿੰਦਾ ਮੈਂ ਚੌਂਤੀ ਨੰਬਰ 'ਚੋਂ ਆਇਆ। ਪਰ ਮੈਂ ਇੱਥੇ ਚੈਪਟਰ ਕਲੋਜ਼ ਕਰਤਾ। ਮੈਂ ਕਿਹਾ ਚੱਲ ਵੀ ਉਹ ਆਇਆ, ਉਹਨਾਂ ਦਾ ਕੋਈ ਸੀਨੀਅਰ ਮੈਡਮ ਹੋਣੀ, ਉਹਨਾਂ ਦਾ ਬੇਟਾ ਹੋਣਾ। ਤੇ ਉਹ ਆ ਕੇ ਇੱਥੇ ਐਂਟਰ ਹੋਇਆ। ਐਂਟਰ ਹੋ ਕੇ ਇੱਥੇ ਦੋ ਜਣੇ ਬੈਠੇ ਸੀਗੇ, ਅ, ਜਿਹੜੇ ਸਾਡੇ ਕੰਮ ਕਰਨ ਵਾਲੀ ਲੜਕੀ ਸੀ, ਇੱਕ ਉਹਦਾ ਹਸਬੈਂਡ ਸੀਗਾ। ਜਦੋਂ ਐਂਟਰ ਹੋ ਕੇ ਆ ਕੇ ਕਹਿੰਦਾ ਵੀ ਤੁਹਾਡੇ ਮਹਿਮਾਨ ਆਏ, ਉਹ ਵਾਪਸ ਮੁੜ ਗਿਆ। ਵਾਪਸ ਮੁੜ ਕੇ ਤੇ ਕਹਿੰਦਾ ਮੈਂ ਆਉਣਾ ਤੇ ਤੁਸੀਂ ਇਹਨਾਂ ਅਟੈਂਡ ਕਰੋ। ਚਲ ਮੈਂ ਕਿਹਾ ਤੂੰ, ਮੈਂ ਸਬਜ਼ੀ ਲੈਣਾ ਬਾਜ਼ਾਰੋਂ, ਤੇ ਮੈਂ ਕਿਹਾ ਤੁਸੀਂ ਆ ਜਾਣਾ। ਮੈਂ ਸਬਜ਼ੀ ਲੈਣ ਚਲੇ ਗਿਆ, ਉਹ ਆਪਣੇ ਵਾਪਸ ਚਲੇ ਗਿਆ। ਉਸ ਤੋਂ ਬਾਅਦ ਮੈਂ ਆ ਗਿਆ ਅੱਧੇ ਘੰਟੇ ਬਾਅਦ, ਨਾਲ ਦੀ ਨਾਲ ਹੀ ਉਹ ਮੇਰੇ ਨਾਲ ਆ ਗਿਆ। ਆ ਕੇ ਇੱਥੇ ਬਹਿ ਗਿਆ, ਦੋ ਚਾਰ ਗੱਲਾਂ ਕੀਤੀਆਂ ਉਹਨੇ ਕਰਕੇ ਤੇ ਫਿਰ ਮੈਨੂੰ ਕਹਿੰਦੇ, ਮੈਂ ਕਹਿੰਦਾ ਵੀ ਮੈਨੂੰ ਮੇਰਾ ਨਾ ਏਟੀਐਮ, ਕਹਿੰਦਾ ਮੈਂ ਕੰਪਲੇਂਟ ਕਰਨੀ ਆ ਆਪਣੇ ਦੀ ਐਸ ਬੀ ਆਈ ਦੀ। ਉਹਨਾਂ ਨੇ ਮੈਨੂੰ ਸਿਕਸ ਡਿਜਿਟ ਦਾ ਏਟੀਐਮ ਅਲਾਟ ਕਰ ਦਿੱਤਾ। ਮੈਨੂੰ ਕਹਿੰਦਾ ਤੁਹਾਡੇ ਨੇ ਕਿੰਨੇ ਨੰਬਰ ਦਾ? ਮੈਂ ਕਿਹਾ ਚਾਰ ਦਾ ਹੁੰਦਾ ਜਾਂ ਚਾਰ। ਕਹਿੰਦਾ ਕਿੰਨਾ ਨੰਬਰ? ਮੈਂ ਮੇਰਾ ਨੰਬਰ ਇੰਨਾ, ਮੈਂ ਸੁਭਾਵਿਕ ਹੀ ਬੋਲ ਦਿੱਤਾ ਤੇ ਉਹਨੇ ਉਹ ਨੰਬਰ ਉਹ ਕੈਚ ਕਰ ਲਿਆ। ਉਹ ਮੇਰੇ ਵੱਡੇ ਭਾਈ ਸਾਹਿਬ ਇੱਥੇ ਬੈਠੇ, ਨਾਲ ਹੀ ਬੈਠੇ। ਮੈਂ ਆਪਣੇ ਮਲਕੀਤ ਸਿੰਘ ਚਾਹ ਬਣਾ।
ਉਹ ਚਾਹ ਬਣਾ, ਮੈਂ ਦੋ ਕੱਪ ਬਣਾਉਣੇ। ਉਹ ਕਹਿੰਦਾ ਨਹੀਂ ਨਹੀਂ, ਤਿੰਨ ਕੱਪ ਮੈਂ ਬਣਾਉਣੇ। ਮੈਂ ਕਹਿੰਦਾ ਜੇ ਤੁਸੀਂ ਨਹੀਂ ਪੀਓਗੇ ਤਾਂ ਮੈਂ ਨਹੀਂ ਪੀਊਂਗਾ। ਉਹਨੇ ਉਹ ਉਹਨੂੰ ਪ੍ਰੈ ਪ੍ਰੈਸ ਕੀਤਾ, ਉਹਨੂੰ ਚਾਹ ਪੀਣ ਲਈ ਵੀ, ਹਾਲਾਂਕਿ ਉਹ ਪੀਂਦਾ ਨਹੀਂ ਚਾਹ ਸੀ, ਬ੍ਰਦਰ ਮੇਰਾ ਵੱਡਾ। ਉਹਨੇ ਚਾਹ ਪੀ, ਉਹਨੇ ਚਾਹ ਬਣਾਉਣ ਚਲੇ ਗਿਆ। ਚਾਹ ਬਣਾਉਂਦੇ ਅਤੇ ਤੂੰ ਮੇਰੇ ਨਾਲ ਗੱਲਾਂ ਕਰਨ ਲੱਗਿਆ। ਮੈਨੂੰ ਮੈਨੂੰ ਕਹਿੰਦਾ ਵੀ ਮੈਂ ਕੋਈ ਰੀੜ੍ਹ ਦੀ ਹੱਡੀ ਦਾ ਕੋਈ ਮਣਕਾ ਹਿੱਲਿਆ ਹੋਏ, ਸਰਵਾਈਕਲ ਹੋਏ ਜਾਂ ਉਹ ਉਹ ਹੋਵੇ ਦੂਜਾ ਕਿ ਆਪਣਾ ਡਿਸਕ ਦੀ ਪ੍ਰੋਬਲਮ ਹੋਏ, ਅਤੇ ਕਹਿੰਦਾ ਮੈਂ ਉਹ ਵੀ ਠੀਕ ਕਰਦਾ। ਜਦੋਂ ਉਹਨੇ ਕਿਹਾ ਡਿਸਕ ਦੀ ਗਿਆ, ਮੈਂ ਕਿਹਾ ਇਹ ਪ੍ਰੋਬਲਮ ਤਾਂ ਮੈਨੂੰ ਵੀ। ਕਹਿੰਦਾ ਚਲੋ ਹੁਣੇ ਠੀਕ ਕਰ ਦਿੰਦਾ। ਅਸੀਂ ਉੱਧਰ ਚਲੇ ਗਏ ਆਪਣੇ ਬੈੱਡ ਦੇ ਵਿੱਚ, ਉੱਥੇ ਬੈੱਡਰੂਮ ਦੇ ਵਿੱਚ। ਉੱਥੇ ਜਾ ਕੇ ਮੈਨੂੰ ਉਹਨੇ ਲਟਾ ਲਿਆ। ਲਟਾ ਕੇ ਉਹ ਮਾਲਿਸ਼ ਕਰਨ ਲੱਗ ਪਿਆ। ਮਾਲਿਸ਼ ਕਰਦਾ ਵਿੱਚ ਵਿੱਚ ਰੁਕ ਜਾਂਦਾ ਸੀਗਾ ਅਤੇ ਇੰਨੇ ਨੂੰ ਉਹ ਚਾਹ ਬ ਬਣ ਗਈ। ਚਾਹ ਬਣ ਗਈ ਅਤੇ ਜਦ ਉਹ ਰਸੋਈ ਵਿੱਚ ਆਪ ਉੱਠ ਕੇ ਚਲੇ ਗਿਆ। ਕਹਿੰਦਾ ਮੈਂ ਆਉਣਾ। ਉਹ ਉਹਨੂੰ ਪਤਾ, ਉਹਨੇ ਆਵਾਜ਼ ਮਾਰ ਲਈ ਵੀ ਚਾਹ ਬਣ ਗਈ। ਉਹ ਚਾਹ ਪਾਉਂਦਾ ਪਾਉਂਦਾ ਉਹਨੇ ਪਾਸੇ ਵੱਡੇ ਬ੍ਰਦਰ ਨੂੰ ਕਹਿੰਦਾ ਤੂੰ ਪਾਸੇ ਹੋ ਜਾ, ਮੈਂ ਪਾਉਣਾ ਚਾਹ। ਉਹ ਚਾਹ ਪਾਉਣ ਲੱਗ ਗਿਆ ਅਤੇ ਉਹ ਜਦੋਂ ਚਾਹ ਪਾ ਗਿਆ, ਉਹਨੂੰ ਪਾਸੇ ਕਰਤਾ। ਉਹਨੇ ਕੋਈ ਸ਼ੀਸ਼ੀ ਕੱਢੀ ਆਪਣੀ ਜੇਬ ਦੇ ਵਿੱਚੋਂ। ਸ਼ੀਸ਼ੀ ਕੱਢ ਕੇ ਛੇਕ ਕੀਤਾ, ਪਾਣੀ ਪਾਇਆ, ਛੇਕ ਕੀਤਾ ਅਤੇ ਵਿੱਚ ਉਹਦੇ ਪਾ ਦਿੱਤਾ। ਦੋ ਵਾਰੀ ਉਹਨੇ ਪਾਣੀ ਪਾਇਆ ਉਹਦੇ ਵਿੱਚ, ਆਪਣੀ ਸ਼ੀਸ਼ੀ ਵਿੱਚ। ਉਹ ਪਾਣੀ ਪਾ ਕੇ ਇੱਕ ਕੱਪ ਉਹਨੂੰ ਫੜਾਤਾ, ਦੋ ਕੱਪ ਮੇਰੇ ਕੋਲ ਲੈ ਆਇਆ। ਇੱਕ ਕੱਪ ਉਹਨੇ ਆਪ ਹੀ ਫੜ ਚੱਕ ਲੈ ਕੇ ਮੈਂ ਲਿਆ। ਉਹਦੇ ਵਿੱਚੋਂ ਮੈਂ ਦੋ ਘੁੱਟ ਪੀਤੀਆਂ, ਤਿੰਨ ਘੁੱਟ ਪੀਤੀਆਂ, ਮੈਨੂੰ ਨਹੀਂ ਪਤਾ। ਉਹ ਮਤਲਬ ਪੀਂਦੇ ਪੀਂਦੇ ਮੈਂ ਤਾਂ ਉਦੋਂ ਹੀ ਬੇਹੋਸ਼ ਹੋ ਗਿਆ ਅਤੇ ਉਹਨੇ ਉਸ ਤੋਂ ਬਾਅਦ ਉਹ ਮਤਲਬ ਮੈਂ ਉੱਥੇ ਬੇਹੋਸ਼ ਹੋ ਗਿਆ। ਮੇਰਾ ਵੱਡਾ ਬ੍ਰਦਰ ਉਹ ਇੱਥੇ ਬੈਠਾ ਸੀ ਜਿਹੜੀ ਸੀਟ 'ਤੇ ਮੈਂ ਬੈਠਾ ਹੁਣ, ਉਹ ਇੱਥੇ ਲੁੱਟ ਗਿਆ। ਅਤੇ ਇਹ ਇੰਨੇ ਦੇ ਉਹਨੇ ਸਮ ਆਪਣੇ ਅਲਮਾਰੀ ਦੇ ਵਿੱਚੋਂ ਪੈਸੇ ਵੀ ਸੀ, ਮਿਸਿਸ ਦੇ ਵੱਡਾ ਪਰਸ ਹੁੰਦਾ ਸੀ, ਉਹ 'ਚ ਪੰਦਰਾਂ ਵੀਹ ਕੁ ਹਜ਼ਾਰ ਰੁਪਈਆ ਹੁੰਦਾ ਸੀ। ਪੰਜ ਕੁ ਹਜ਼ਾਰ ਤਕਰੀਬਨ ਮੇਰੇ ਆਪਣੇ ਜੇਬ ਸੀਗਾ। ਉਹਨੇ ਉੱਥੇ ਪ ਪਰਸ 'ਚੋਂ ਪੈਸੇ ਕੱਢੇ, ਵਿੱਚ ਚਾਬੀਆਂ ਸੀਗੀਆਂ, ਚਾਬੀਆਂ ਵੀ ਉਹਨੇ ਕੱਢ ਲਈਆਂ। ਚਾਬੀਆਂ ਕੱਢ ਕੇ ਗੋਦਰੇਜ ਦੀ ਅਲਮਾਰੀ ਉਹਨੇ ਫਰੋਲੀ ਅਤੇ ਉਹਦੀ ਕੋਸ਼ਿਸ਼ ਕੀ ਸੀ ਕਿ ਉੱਥੋਂ ਕੋਈ ਪੈਸੇ ਆਪਣਾ ਦੂਜਾ ਪੈਸੇ ਲੱਭਦਾ ਸੀ ਅਤੇ ਇੱਕ ਲੱਭਦਾ ਸੋਨਾ। ਉਹਨੂੰ ਸੋਨਾ ਸਾਨਾ ਦਾ ਮਿਲਿਆ ਨਹੀਂ, ਕਿਉਂਕਿ ਉਹਨੇ ਉਸ ਤੋਂ ਪਹਿਲਾਂ ਹੁਣ ਮੈਨੂੰ ਇਹ ਕਿਹਾ ਸੀ ਕਿ ਸੋਨੇ ਕੋਈ ਚੀਜ਼ ਲਿਆਓ ਅਤੇ ਇਹ ਮੈਂ ਤੁਹਾਨੂੰ ਘੋਲ ਕੇ ਦਊਂ, ਇਹਦਾ ਜ਼ਿਆਦਾ ਇਫੈਕਟ ਕਰੂ ਇਹ ਜਿਹੜੀ ਤੁਹਾਡਾ ਜਿਹੜੀ ਪ੍ਰੋਬਲਮ ਸਮੱਸਿਆ। ਮੈਂ ਨਹੀਂ, ਮੇਰੇ ਕੋਲ ਹੈ ਨਹੀਂ। ਅਤੇ ਉਹ ਉਹਨੂੰ ਉਹ ਗੋਦਰੇਜ ਅਲਮਾਰੀ 'ਚੋਂ ਸੇਫ ਖੋਲ੍ਹੀ ਉਹਨੇ, ਉੱਥੋਂ ਕੁਛ ਨਹੀਂ ਮਿਲਿਆ ਉਹਨੇ। ਅਤੇ ਇਹ ਮੇਰਾ ਪਰਸ ਪਿਆ ਸੀਗਾ ਉੱਥੇ ਟੇਬਲ 'ਤੇ ਸਾਈਡ 'ਤੇ ਪਿਆ ਸੀ। ਉਹਨੇ ਉਹ ਪਰਸ ਚੱਕਿਆ, ਉਹਦੇ ਵਿੱਚ ਏ ਟੀ ਐਮ ਸੀ, ਆਧਾਰ ਕਾਰਡ ਸੀਗਾ ਅਤੇ ਲਾਇਸੈਂਸ ਸੀਗਾ। ਉਹ 'ਚੋਂ ਆਧਾਰ ਕਾਰਡ ਅਤੇ ਏ ਟੀ ਐਮ ਕੱਢ ਕੇ ਲੈ ਗਿਆ ਅਤੇ ਏ ਟੀ ਐਮ ਕੱਢ ਕੇ ਲੈ ਗਿਆ, ਨਾਲ ਲੈ ਗਿਆ ਅਤੇ ਉਹਨੇ ਜਾਣ ਸਾਰ ਹੀ ਉਸੇ ਦਿਨ ਹੀ ਮੈਨੂੰ ਬਾਅਦ 'ਚ ਸੀ ਸੀ ਟੀ ਵੀ 'ਚ ਪਤਾ ਲੱਗਾ ਜਦੋਂ ਦੱਸਿਆ ਵੀ ਇੱਦਾਂ ਇੱਦਾਂ ਕਰਕੇ, ਕਿਉਂ ਮੈਂ ਤਾਂ ਬੇਹੋਸ਼ ਸੀਗਾ, ਮੈਨੂੰ ਤਾਂ ਤੀਜੇ ਦਿਨ ਸੁਰਤ ਆਈ।
ਕੁੱਲ
ਤਕਰੀਬਨ ਇੱਕ ਲੱਖ ਤੋਂ ਉੱਪਰ ਹੋ ਗਿਆ। ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਨਹੀਂ, ਬਸ ਬੰਦਾ ਫੜਿਆ ਜਾਣਾ ਜੀ, ਕਾਰਵਾਈ ਹੋਣੀ ਚਾਹੀਦੀ ਹੈ ਅਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਇਸ ਤਰ੍ਹਾਂ ਦੀ ਘਟਨਾ ਅ, ਕਿਤੇ ਹੋਰ ਵੀ ਹੋਈ ਹੈ ਜਿਸ ਤਰ੍ਹਾਂ ਤੁਹਾਡੇ ਨਾਲ?
ਹਾਂ, ਇਹ ਅਖਬਾਰ 'ਚ ਲੱਗੀ ਆ, ਦਿਨ ਭਾਸਕਰ ਦੇ ਵਿੱਚ, ਦੈਨਿਕ ਭਾਸਕਰ ਕੇ ਭਾਸਕਰ ਉਹਦਾ ਅਖਬਾਰ ਦਾ ਨਿਊਜ਼ ਪੇਪਰ ਦਾ ਨਾਮ
ਕਿੱਥੇ? ਜਲੰਧਰ।
ਉਹ ਉਹ ਕੱਲ੍ਹ ਪਤਾ ਲੱਗਾ ਸਾਨੂੰ।
ਕਿੱਥੇ ਹੋਈ ਹੈ ਇਸ ਤਰ੍ਹਾਂ ਦੀ ਘਟਨਾ ਪਹਿਲਾਂ?
ਜਲੰਧਰ ਦੇ ਵਿੱਚ।
ਸੇਮ ਹੀ?
ਸੇਮ ਘਟਨਾ ਹੀ ਆ, ਸੇਮ ਹੀ ਬੰਦਾ ਉਹ, ਸੇਮ ਹੀ ਉਹਨੇ ਸਕੂਟਰ ਇਸਤੇਮਾਲ ਕੀਤਾ ਉਹਨੇ, ਬਿਲਕੁਲ ਜਿਹੜਾ ਜਿਸ 'ਤੇ ਆਉਂਦਾ ਹੈ।
ਇੰਸੀਡੈਂਟ ਰਿਪੋਰਟ ਹੋਇਆ ਸੀ, ਐਸ ਚੋ ਸਿਟੀ ਟੂ ਜਿਹੜੇ ਜੀ ਉੱਥੇ ਮੌਕੇ 'ਤੇ ਗਏ ਸੀ। ਕੁਛ ਅਮਾਊਂਟ ਜਿਹੜੀ ਉੱਥੇ ਗਈ ਹੋਈ ਸੀ, ਉਹ ਅ, ਜਿਹੜੇ ਵਿਅਕਤੀ ਸੀ ਉਹਨਾਂ ਦੀ ਵਾਈਫ ਦੀ ਕੁਛ ਸਮਾਂ ਪਹਿਲਾਂ ਡੈਥ ਹੋਈ ਸੀ ਅਤੇ ਕੋਈ ਆਦਮੀ ਆਇਆ ਜਿਹਨੇ ਕਿਹਾ ਵੀ ਜਿਹੜੀ ਹੈ, ਅ, ਆਪਣਾ ਕੋਈ ਉਹਨੇ ਪਰਿਚੈ ਦਿੱਤਾ। ਫਿਰ ਉਹਦੇ 'ਚ ਚਾਹ ਵਗੈਰਾ ਦੀ ਗੱਲ ਹੋਈ, ਉਹ ਕਹਿੰਦਾ ਮੈਂ ਬਣਾਉਣਾ ਜੀ। ਉਸ ਤੋਂ ਬਾਅਦ ਇਹਨੇ ਕੁਛ ਪਾਇਆ ਹੈਗਾ, ਐਸ ਚੋ ਸਿਟੀ ਜਿਹੜੇ ਹੈਗੇ ਆ, ਉਹਨਾਂ ਨਾਲ ਡਿਸਕਸ ਕਰਕੇ ਜਿਹੜੇ ਵੀ ਕਾਰਵਾਈ ਤਾਂ ਚੱਲ ਹੀ ਰਹੀ ਹੈ ਜੀ। ਨੈਕਸਟ ਕਾਰਵਾਈ ਹੋਊਗੀ ਜਿਹੜੀ ਹੈ, ਦੋਸ਼ੀ ਵਗੈਰਾ ਜਲਦੀ ਫੜ ਲਾਂਗੇ
ਉਹਨਾਂ ਨੇ ਇਹ ਗੱਲ ਕਹੀ ਹੈ ਕਿ ਉਹਦੇ ਹਜੇ ਤੱਕ ਤਾਂ ਪੁਲਿਸ ਨੇ ਐਫ ਆਈ ਆਰ ਵੀ ਨਹੀਂ ਦਰਜ ਕੀਤੀ ਗੀ।
ਜੀ। ਚੈੱਕ ਕਰ ਲੈਂਦੇ ਜੀ, ਆਪਣਾ ਪੁਲਿਸ ਤਾਂ ਗਈ ਸੀਗੀ, ਤਾਂ ਚੈੱਕ ਕਰ ਲੈਂਦੇ ਜੀ।
ਇੱਕ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜੇਕਰ ਪੁਲਿਸ ਵੱਲੋਂ ਕਾਰਵਾਈ ਕੀਤੀ ਹੁੰਦੀ, ਹੋ ਸਕਦਾ ਹੁਣ ਜਲੰਧਰ ਦੇ ਵਿੱਚ ਉਸੇ ਵਿਅਕਤੀ ਨੇ ਜਾ ਕੇ ਇਹ ਘਟਨਾ ਨੂੰ ਅੰਜਾਮ ਦਿੱਤਾ ਤੇ ਇਹ ਘਟਨਾ ਨਾ ਵਾਪਰਦੀ।
ਉਹ ਜਲੰਧਰ ਵਾਲੇ ਆਇਡੈਂਟੀਫਾਈਡ ਤਾਂ ਅਜੇ ਨਹੀਂ ਹੈਗੇ, ਪਰ ਹੋ ਸਕਦਾ ਹੁੰਦਾ ਕਈ ਵਾਰ ਜੀ ਉਹੀ ਵਿਅਕਤੀ ਹੋਣ, ਕਿਉਂਕਿ ਜਦ ਸੇਮ ਮੋਡਸ ਆਪਰੈਂਡੀ 'ਚ ਕੋਈ ਵਾਰਦਾਤ ਹੁੰਦੀ ਹੈ ਤਾਂ ਕੋਈ ਗੱਲ ਨਹੀਂ, ਇਹਨੂੰ ਜਲਦੀ ਜੀ ਆਪਾਂ ਕਾਰਵਾਈ ਕਰਕੇ ਅਤੇ ਜਿਹੜਾ ਨਿਆਂ ਦਿਵਾਵਾਂਗੇ ਦੋਸ਼ੀਆਂ ਨੂੰ।
ਭਰੋਸਾ ਦਿਵਾਉਣਾ ਪਰਿਵਾਰ ਨੂੰ ਕਦੋਂ ਤੱਕ ਇਨਸਾਫ ਮਿਲ ਸਕਦਾ?
ਨਹੀਂ ਨਹੀਂ ਜੀ, ਅੱਜ ਹੀ ਐਸ ਓ ਜਿਹੜੇ ਐਕਚੁਅਲੀ ਹਾਈ ਕੋਰਟ ਗਏ, ਮੈਂ ਫੋਨ ਤਾਂ ਪਹਿਲਾਂ ਹੀ ਲਾਇਆ ਸੀ, ਜਦੋਂ ਵਾਪਸੀ ਉਹਨਾਂ ਨੂੰ ਡਿਸਕਸ ਕਰਕੇ ਜਿਹੜੀ ਉਹਦੀ ਕਾਰਵਾਈ ਪ੍ਰੋਪਰ ਕੀਤੀ ਜਾਊਗੀ ਜੀ।